ਆ ਵੇਖ ਧੀਆਂ ਦੇ ਲੇਖ ਬਾਬਲਾ, ਆ ਵੇਖ ਧੀਆਂ ਦੇ ਲੇਖ, ਆ ਵੇਖ ਧੀਆਂ ਦੇ ਲੇਖ ਬਾਬਲਾ, ਵੇਖ ਧੀਆਂ ਦੇ ਲੇਖ। ਓ ਵਾਰੀ ਵਾਰੀ ਮਾਰ ਉਡਾਰੀ ਹੈ ਤੁਰ ਜਾਵਣ ਪਰਦੇਸ। ਏ ਵਾਰੀ ਵਾਰੀ ਮਾਰ ਉਡਾਰੀ ਹੈ ਤੁਰ ਜਾਵਣ ਪਰਦੇਸ। ਆ ਵੇਖ ਧੀਆਂ ਦੇ ਲੇਖ ਬਾਬਲਾ, ਵੇਖ ਧੀਆਂ ਦੇ ਲੇਖ। ਆ ਵੇਖ ਧੀਆਂ ਦੇ ਲੇਖ ਬਾਬਲਾ, ਓ ਵੇਖ ਧੀਆਂ ਦੇ ਲੇਖ। ਓ ਸੱਧਰਾਂ ਨਾਲ ਧੀ ਪਾਲੀ ਨੂੰ ਤੂੰ ਖੁਸ਼ੀਆਂ ਨਾਲ ਵਿਆਹਿਆ। ਓ ਸੱਧਰਾਂ ਨਾਲ ਧੀ ਪਾਲੀ ਨੂੰ ਤੂੰ ਖੁਸ਼ੀਆਂ ਨਾਲ ਵਿਆਹਿਆ। ਓ ਸਭ ਕੁਝ ਦੇ ਕੇ ਭੋਲਿਆ ਬਾਬਲਾ, ਸਿਰ ਤੋਂ ਕਰਜ਼ ਨੂੰ ਲਾਹਿਆ, ਸਿਰ ਤੋਂ ਕਰਜ਼ ਨੂੰ ਲਾਹਿਆ। ਕਿ ਧੀ ਨਾ ਹੋਵੇ ਤੇਰੀ ਤੰਗ, ਤੂੰ ਚੁੱਕੀ ਕਰਜ਼ਾਂ ਦੀ ਪੰਡ। ਕਿ ਧੀ ਨਾ ਹੋਵੇ ਤੇਰੀ ਤੰਗ, ਤੂੰ ਚੁੱਕੀ ਕਰਜ਼ਾਂ ਦੀ ਪੰਡ। ਮੇਰੇ ਘੱਟ ਦਾਜ ਨੇ ਸਹੁਰੇ ਘਰ ਵਿੱਚ ਪਾਇਆ ਬੜਾ ਕਲੇਸ਼। ਮੇਰੇ ਘੱਟ ਦਾਜ ਨੇ ਸਹੁਰੇ ਘਰ ਵਿੱਚ ਪਾਇਆ ਬੜਾ ਕਲੇਸ਼। ਆ ਵੇਖ ਧੀਆਂ ਦੇ ਲੇਖ ਬਾਬਲਾ, ਵੇਖ ਧੀਆਂ ਦੇ ਲੇਖ। ਆ ਵੇਖ ਧੀਆਂ ਦੇ ਲੇਖ ਬਾਬਲਾ, ਵੇਖ ਧੀਆਂ ਦੇ ਲੇਖ। ਤੂੰ ਲੱਭਿਆ ਵਰ ਜੋ ਮੇਰਾ ਵਿਆਹ ਕੇ, ਹਾਏ ਤੁਰ ਗਿਆ ਵਿੱਚ ਅਮਰੀਕਾ, ਤੁਰ ਗਿਆ ਵਿੱਚ ਅਮਰੀਕਾ। ਨਿੱਤ ਹੋਰ ਦਾਜ ਲਈ ਸਹੁਰੇ ਵਰਤਣ ਨਵਾਂ ਹੀ ਕੋਈ ਤਰੀਕਾ, ਓ ਨਵਾਂ ਹੀ ਕੋਈ ਤਰੀਕਾ। ਓ ਕਦੀ ਕੱਢ ਘਰੋਂ ਬਾਹਰ, ਕਦੀ ਕਹਿਣ ਦੇਣਾ ਸਾੜ। ਓ ਕਦੀ ਕੱਢ ਘਰੋਂ ਬਾਹਰ, ਓ ਕਦੀ ਕਹਿਣ ਦੇਣਾ ਸਾੜ।
ਮੈਨੂੰ ਸੱਸ ਨਣਦਾਂ ਤੇ ਦੇਵਰ ਮਾਰਨ, ਓ ਮੈਨੂੰ ਸੱਸ ਨਣਦਾਂ ਤੇ ਦੇਵਰ ਮਾਰਨ, ਫੜ ਫੜ ਮੇਰੇ ਕੇਸ। ਆ ਵੇਖ ਧੀਆਂ ਦੇ ਲੇਖ ਬਾਬਲਾ, ਵੇਖ ਧੀਆਂ ਦੇ ਲੇਖ। ਆ ਵੇਖ ਧੀਆਂ ਦੇ ਲੇਖ ਬਾਬਲਾ, ਆ ਵੇਖ ਧੀਆਂ ਦੇ ਲੇਖ। ਓ ਵਾਰੀ ਵਾਰੀ ਮਾਰ ਉਡਾਰੀ, ਹਾਏ ਤੁਰ ਜਾਵਣ ਪਰਦੇਸ। ਆ ਵੇਖ ਧੀਆਂ ਦੇ ਲੇਖ ਬਾਬਲਾ, ਆ ਵੇਖ ਧੀਆਂ ਦੇ ਲੇਖ। ਓ ਫਿਕਰਾਂ ਤੇ ਦੁੱਖਾਂ ਵਿੱਚ ਮੇਰਾ, ਹਾਏ ਭੁੱਲਿਆ ਖਾਣਾ ਪੀਣਾ ਬਾਬਲਾ, ਭੁੱਲਿਆ ਖਾਣਾ ਪੀਣਾ, ਹਾਏ ਭੁੱਲਿਆ ਖਾਣਾ ਪੀਣਾ। ਓ ਦਾਜ ਦੇ ਭੁੱਖੇ ਕਸਾਈਆਂ ਨੇ ਮੇਰਾ ਮੁਸ਼ਕਲ ਕੀਤਾ ਜੀਣਾ ਬਾਬਲਾ, ਵੇ ਮੁਸ਼ਕਲ ਕੀਤਾ ਜੀਣਾ, ਬੜਾ ਮੁਸ਼ਕਲ ਕੀਤਾ ਜੀਣਾ। ਓ ਮੈਂ ਸਾਂ ਬੜੀ ਕੋਮਲ ਕਲੀ, ਕਿ ਚੜ੍ਹ ਗਈ ਦਾਜ ਦੀ ਬਲੀ। ਓ ਮੈਂ ਸਾਂ ਬੜੀ ਕੋਮਲ ਕਲੀ, ਕਿ ਚੜ੍ਹ ਗਈ ਦਾਜ ਦੀ ਬਲੀ। ਚੱਬੇ ਵਾਲੇ ਆਜ਼ਾਦ ਮੈਂ ਤੁਰ ਗਈ, ਓ ਚੱਬੇ ਵਾਲੇ ਆਜ਼ਾਦ ਮੈਂ ਤੁਰ ਗਈ, ਛੋਟੀ ਵਿੱਚ ਵਰੇਸ। ਆ ਵੇਖ ਧੀਆਂ ਦੇ ਲੇਖ ਬਾਬਲਾ, ਆ ਵੇਖ ਧੀਆਂ ਦੇ ਲੇਖ। ਆ ਵੇਖ ਧੀਆਂ ਦੇ ਲੇਖ ਬਾਬਲਾ, ਆ ਵੇਖ ਧੀਆਂ ਦੇ ਲੇਖ। ਓ ਵਾਰੀ ਵਾਰੀ ਮਾਰ ਉਡਾਰੀ, ਓ ਵਾਰੀ ਵਾਰੀ ਮਾਰ ਉਡਾਰੀ, ਹਾਏ ਤੁਰ ਜਾਵਣ ਪਰਦੇਸ। ਆ ਵੇਖ ਧੀਆਂ ਦੇ ਲੇਖ ਬਾਬਲਾ, ਆ ਵੇਖ ਧੀਆਂ ਦੇ ਲੇਖ। ਆ ਵੇਖ ਧੀਆਂ ਦੇ ਲੇਖ ਬਾਬਲਾ, ਵੇਖ ਧੀਆਂ ਦੇ ਲੇਖ। ਆ ਵੇਖ ਧੀਆਂ ਦੇ ਲੇਖ ਬਾਬਲਾ, ਓ ਵੇਖ ਧੀਆਂ ਦੇ ਲੇਖ।